ਰਾਵਲਪਿੰਡੀ ਵਿਖੇ ਆਏ ਦਿਨ ਚੋਰੀ ਦੀਆਂ ਘਟਨਾਵਾਂ ਵਿੱਚ ਇਜ਼ਾਫਾ ਹੋ ਰਿਹਾ। ਬੇਖੌਫ ਚੋਰ ਚੋਰੀ ਦੀ ਘਟਨਾ ਨੂੰ ਅੰਜਾਮ ਦੇ ਕੇ ਰਫੂ ਚੱਕਰ ਹੋ ਜਾਂਦੇ ਨੇ। ਇੱਕ ਪਾਸੇ ਜਿੱਥੇ ਚੋਰਾਂ ਨੇ ਬੀਤੀ ਰਾਤ ਰਾਵਲਪਿੰਡੀ ਸਥਿਤ ਦੋ ਦੁਕਾਨਾਂ ਨੂੰ ਆਪਣਾ ਨਿਸ਼ਾਨਾ ਬਣਾਇਆ, ਉੱਥੇ ਹੀ ਚੋਰਾਂ ਵੱਲੋਂ ਰਾਵਲਪਿੰਡੀ ਦੀ ਅਨਾਜ ਮੰਡੀ ਵਿਖੇ ਬਲੈਰੋ ਸਵਾਰ ਵਿਅਕਤੀਆਂ ਵੱਲੋਂ ਵੱਡੀ ਗਿਣਤੀ ਵਿੱਚ ਅਨਾਜ ਦੀਆਂ ਬੋਰੀਆਂ ਚੋਰੀ ਕਰ ਲਈਆਂ ਗਈਆਂ। ਰਣਜੀਤ ਨਗਰ ਭੁੱਲਾ ਰਾਈ ਫਗਵਾੜਾ ਦੇ ਰਹਿਣ ਵਾਲੇ ਵਿਕਰਮਜੀਤ ਸਿੰਘ ਨੇ ਘਟਨਾ ਸੰਬੰਧੀ ਜਿੱਥੇ ਵਧੇਰੇ ਜਾਣਕਾਰੀ ਦਿੱਤੀ, ਉੱਥੇ ਹੀ ਪੁਲਿਸ ਪ੍ਰਸ਼ਾਸਨ ਪਾਸੋਂ ਜਲਦ ਚੋਰਾਂ ਨੂੰ ਫੜਨ ਦੀ ਵੀ ਮੰਗ ਕੀਤੀ ਹੈ।
ਆਪਣਾ ਜੀ ਵਿਕਰਮਜੀਤ ਕੁਮਾਰ ਜੀ।
ਹਾਂਜੀ, ਕਿੱਥੇ ਦੇ ਰਹਿਣ ਵਾਲੇ ਆਪਾਂ?
ਆਪਣਾ ਜੀ ਰਣਜੀਤ ਨਗਰ ਭੁੱਲਾ ਰਾਈ ਰੋਡ ਫਗਵਾੜਾ ਜੀ।
ਹਾਂ ਸਰ, ਮਾਮਲਾ ਕੀ ਹੈ ਜਿਹੜਾ ਅੱਜ ਮੰਡੀ ਰਾਵਲ ਆਪਣਾ?
ਰਾਵਲਪਿੰਡੀ ਜੀ।
ਹਾਂਜੀ।
ਰਾਤੀ ਜੀ 8 ਤਰੀਕ ਨੂੰ ਰਾਤ ਨੂੰ ਘੱਟ ਤੋਂ ਘੱਟ ਮੇਰੇ ਖਿਆਲ ਨਾਲ ਜੀ 1 ਵਜੇ ਦੇ ਕਰੀਬ ਬਲੈਰੋ ਗੱਡੀ 'ਤੇ 8-9 ਬੰਦੇ ਆਏ ਜੀ। ਉਹਨਾਂ ਨੇ ਪਹਿਲਾਂ 1 ਵਜੇ ਇੱਕ ਗੇੜਾ ਲਾ ਕੇ ਜੀ 15 ਬੋਰੀਆਂ ਲੈ ਗਏ। ਫਿਰ ਉਸ ਤੋਂ ਬਾਅਦ ਫੇਰ ਆਏ ਜੀ, ਉਹ 2:30 ਵਜੇ ਦੇ ਕਰੀਬ ਆਏ ਜੀ। ਉਹ ਤੋਂ ਬਾਅਦ ਫਿਰ ਉਹ 15 ਬੋਰੀਆਂ ਲੈ ਕੇ ਗਏ ਆ ਜੀ। ਚਲੋ ਘੱਟ ਤੋਂ ਘੱਟ 30-40 ਬੋਰੀਆਂ ਚੱਕ ਕੇ ਲੈ ਕੇ ਗਏ ਆ ਜੀ ਉਸ ਟਾਈਮ।
ਅਤੇ ਆਪਾਂ ਨੂੰ ਕਿੱਦਾਂ ਪਤਾ ਲੱਗਾ ਜੀ?
ਉਹ ਸਵੇਰੇ ਲੇਬਰ ਨੇ ਮੈਨੂੰ ਫੋਨ ਕੀਤਾ ਜੀ, ਚੱਕੇ ਤੋਂ ਬੋਰੀਆਂ ਚੱਕ ਹੋ ਗਈਆਂ ਜੀ।
ਅਤੇ ਕੋਈ ਕੈਮਰੇ 'ਚ ਆਏ?
ਹਾਂਜੀ, ਕੈਮਰਾ ਆਇਆ ਹੈਗਾ ਜੀ। ਆਏ।
ਨਹੀਂ, ਬੰਦੇ ਆਏ ਕੈਮਰੇ 'ਚ?
ਬੰਦੇ ਨਹੀਂ ਆਏ ਜੀ।
ਹਾਂਜੀ।
ਹਾਂਜੀ, ਬੰਦੇ ਤਾਂ ਨਹੀਂ ਆਏ।
ਅਤੇ
ਉੱਦਾਂ ਪਤਾ ਲੱਗਾ ਜੀ ਹਾਂ ਚੱਕ ਹੋ ਰਿਹਾ ਜੀ, ਦੋ ਵਾਰੀ ਆਏ ਆ ਜੀ।
ਅਤੇ ਪੁਲਿਸ ਕੰਪਲੇਂਟ ਕੀਤੀ ਇਸ ਮਾਮਲੇ ਨੂੰ ਲੈ ਕੇ?
ਹਾਂਜੀ, ਕੀਤੀ ਸੀ ਜੀ। ਉਹ ਥਾਣੇਦਾਰ ਸਵੇਰੇ ਆਏ ਵੀ ਸੀਗੇ।
ਪੁਲਿਸ ਆਈ ਸੀ ਮੌਕੇ 'ਤੇ? ਅੱਛਾ ਜੀ।
ਹਾਂਜੀ। ਅੱਜ ਹਾਂਜੀ, ਆਪਾਂ ਕਹਿੰਦੇ ਜੀ ਜਲਦੀ ਜਲਦੀ ਚੋਰਾਂ ਨੂੰ ਫੜਿਆ ਜਾਵੇ ਜੀ, ਕਿਉਂਕਿ ਆਹ ਹਰ ਸਾਲ ਦਾ ਮਾਮਲਾ ਆਇਆ ਜੀ।
ਅਤੇ ਕੀ ਮੰਗ ਰੱਖਦੇ ਆ? ਟੋਟਲ ਨੁਕਸਾਨ ਕਿੰਨਾ ਕੁ ਹੋ ਗਿਆ ਭਾਅ ਜੀ ਆਪਣਾ?
ਘੱਟ ਤੋਂ 50,000 ਦਾ ਜੀ।
ਰਾਵਲਪਿੰਡੀ ਵਿਖੇ ਆਏ ਦਿਨ ਚੋਰੀ ਦੀਆਂ ਘਟਨਾਵਾਂ ਵਿੱਚ ਇਜ਼ਾਫਾ ਹੋ ਰਿਹਾ। ਬੇਖੌਫ ਚੋਰ ਚੋਰੀ ਦੀ ਘਟਨਾ ਨੂੰ ਅੰਜਾਮ ਦੇ ਕੇ ਰਫੂ ਚੱਕਰ ਹੋ ਜਾਂਦੇ ਨੇ। ਇੱਕ ਪਾਸੇ ਜਿੱਥੇ ਚੋਰਾਂ ਨੇ ਬੀਤੀ ਰਾਤ ਰਾਵਲਪਿੰਡੀ ਸਥਿਤ ਦੋ ਦੁਕਾਨਾਂ ਨੂੰ ਆਪਣਾ ਨਿਸ਼ਾਨਾ ਬਣਾਇਆ, ਉੱਥੇ ਹੀ ਚੋਰਾਂ ਵੱਲੋਂ ਰਾਵਲਪਿੰਡੀ ਦੀ ਅਨਾਜ ਮੰਡੀ ਵਿਖੇ ਬਲੈਰੋ ਸਵਾਰ ਵਿਅਕਤੀਆਂ ਵੱਲੋਂ ਵੱਡੀ ਗਿਣਤੀ ਵਿੱਚ ਅਨਾਜ ਦੀਆਂ ਬੋਰੀਆਂ ਚੋਰੀ ਕਰ ਲਈਆਂ ਗਈਆਂ। ਰਣਜੀਤ ਨਗਰ ਭੁੱਲਾ ਰਾਈ ਫਗਵਾੜਾ ਦੇ ਰਹਿਣ ਵਾਲੇ ਵਿਕਰਮਜੀਤ ਸਿੰਘ ਨੇ ਘਟਨਾ ਸੰਬੰਧੀ ਜਿੱਥੇ ਵਧੇਰੇ ਜਾਣਕਾਰੀ ਦਿੱਤੀ, ਉੱਥੇ ਹੀ ਪੁਲਿਸ ਪ੍ਰਸ਼ਾਸਨ ਪਾਸੋਂ ਜਲਦ ਚੋਰਾਂ ਨੂੰ ਫੜਨ ਦੀ ਵੀ ਮੰਗ ਕੀਤੀ ਹੈ।
ਆਪਣਾ ਜੀ ਵਿਕਰਮਜੀਤ ਕੁਮਾਰ ਜੀ।
ਹਾਂਜੀ, ਕਿੱਥੇ ਦੇ ਰਹਿਣ ਵਾਲੇ ਆਪਾਂ?
ਆਪਣਾ ਜੀ ਰਣਜੀਤ ਨਗਰ ਭੁੱਲਾ ਰਾਈ ਰੋਡ ਫਗਵਾੜਾ ਜੀ।
ਹਾਂ ਸਰ, ਮਾਮਲਾ ਕੀ ਹੈ ਜਿਹੜਾ ਅੱਜ ਮੰਡੀ ਰਾਵਲ ਆਪਣਾ?
ਰਾਵਲਪਿੰਡੀ ਜੀ।
ਹਾਂਜੀ।
ਰਾਤੀ ਜੀ 8 ਤਰੀਕ ਨੂੰ ਰਾਤ ਨੂੰ ਘੱਟ ਤੋਂ ਘੱਟ ਮੇਰੇ ਖਿਆਲ ਨਾਲ ਜੀ 1 ਵਜੇ ਦੇ ਕਰੀਬ ਬਲੈਰੋ ਗੱਡੀ 'ਤੇ 8-9 ਬੰਦੇ ਆਏ ਜੀ। ਉਹਨਾਂ ਨੇ ਪਹਿਲਾਂ 1 ਵਜੇ ਇੱਕ ਗੇੜਾ ਲਾ ਕੇ ਜੀ 15 ਬੋਰੀਆਂ ਲੈ ਗਏ। ਫਿਰ ਉਸ ਤੋਂ ਬਾਅਦ ਫੇਰ ਆਏ ਜੀ, ਉਹ 2:30 ਵਜੇ ਦੇ ਕਰੀਬ ਆਏ ਜੀ। ਉਹ ਤੋਂ ਬਾਅਦ ਫਿਰ ਉਹ 15 ਬੋਰੀਆਂ ਲੈ ਕੇ ਗਏ ਆ ਜੀ।
ਚਲੋ ਘੱਟ ਤੋਂ ਘੱਟ 30-40 ਬੋਰੀਆਂ ਚੱਕ ਕੇ ਲੈ ਕੇ ਗਏ ਆ ਜੀ ਉਸ ਟਾਈਮ।
ਅਤੇ ਆਪਾਂ ਨੂੰ ਕਿੱਦਾਂ ਪਤਾ ਲੱਗਾ ਜੀ?
ਉਹ ਸਵੇਰੇ ਲੇਬਰ ਨੇ ਮੈਨੂੰ ਫੋਨ ਕੀਤਾ ਜੀ, ਚੱਕੇ ਤੋਂ ਬੋਰੀਆਂ ਚੱਕ ਹੋ ਗਈਆਂ ਜੀ।
ਅਤੇ ਕੋਈ ਕੈਮਰੇ 'ਚ ਆਏ?
ਹਾਂਜੀ, ਕੈਮਰਾ ਆਇਆ ਹੈਗਾ ਜੀ। ਆਏ ਬੰਦੇ ਨਹੀਂ ਆਏ ਜੀ।
ਨਹੀਂ, ਬੰਦੇ ਆਏ ਕੈਮਰੇ 'ਚ? ਹਾਂਜੀ।
ਹਾਂਜੀ, ਬੰਦੇ ਤਾਂ ਨਹੀਂ ਆਏ, ਉੱਦਾਂ ਪਤਾ ਲੱਗਾ ਜੀ ਹਾਂ ਚੱਕ ਹੋ ਰਿਹਾ ਜੀ, ਦੋ ਵਾਰੀ ਆਏ ਆ ਜੀ।
ਅਤੇ ਅਤੇ ਪੁਲਿਸ ਕੰਪਲੇਂਟ ਕੀਤੀ ਇਸ ਮਾਮਲੇ ਨੂੰ ਲੈ ਕੇ?
ਹਾਂਜੀ, ਕੀਤੀ ਸੀ ਜੀ, ਉਹ ਥਾਣੇਦਾਰ ਸਵੇਰੇ ਆਏ ਵੀ ਸੀਗੇ।
ਪੁਲਿਸ ਆਈ ਸੀ ਮੌਕੇ 'ਤੇ? ਅੱਛਾ ਜੀ।
ਹਾਂਜੀ। ਅੱਗੇ ਹਾਂਜੀ, ਆਪਾਂ ਕਹਿੰਦੇ ਜੀ ਜਲਦੀ ਜਲਦੀ ਚੋਰਾਂ ਨੂੰ ਫੜਿਆ ਜਾਵੇ ਜੀ, ਕਿਉਂਕਿ ਆਹ ਹਰ ਸਾਲ ਦਾ ਮਾਮਲਾ ਆਇਆ ਜੀ।
ਅਤੇ ਕੀ ਮੰਗ ਰੱਖਦੇ ਆ? ਟੋਟਲ ਨੁਕਸਾਨ ਕਿੰਨਾ ਕੁ ਹੋ ਗਿਆ ਭਾਅ ਜੀ ਆਪਣਾ?
ਘੱਟ ਤੋਂ 50,000 ਦਾ ਜੀ।